ਸਾਡੇ ਦੇਸ਼ ਦੇ ਵਰਿਸ਼ਟ ਨੇਤਾ ਮਹਾਨਾਇਕ ਸ਼੍ਰੀ ਰਾਹੁਲ ਗਾਂਧੀ ਜੀ ਦਾ ਚੁਰੰਜਵਾਂ ਜਨਮ ਦਿਨ ਸੀ। ਉਹਨਾਂ ਦਾ ਇੱਕ ਪੂਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੇ ਨੌਜਵਾਨਾਂ ਵੱਲੋਂ ਸੰਦੇਸ਼ ਲੱਗਾ ਸੀ ਵੀ ਜਿਹੜਾ ਮੇਰਾ ਜਨਮ ਦਿਨ ਆ, ਖੁਸ਼ੀ ਦੇ ਤੌਰ ਤੇ ਨਾ ਮਨਾਇਆ ਜਾਵੇ, ਇਹਨੂੰ ਇੱਕ ਲੋਕਾਂ ਦੀ ਭਲਾਈ ਦੇ ਕੰਮਾਂ ਦੇ ਕਰਕੇ ਮੇਰਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਵੇ। ਉਸ ਦੌਰਾਨ ਉਹਨਾਂ ਨੇ ਪੂਰੇ ਦੇਸ਼ ਦੇ ਯੂਥ ਕਾਂਗਰਸ ਨੂੰ ਸੰਦੇਸ਼ ਲਾਇਆ ਸੀ ਕਿ ਵੱਧ ਤੋਂ ਵੱਧ ਬਲੱਡ ਕੈਂਪ ਲਾਏ ਜਾਣ, ਤਾਂ ਜੋ ਲੋਕਾਂ ਦੇ ਭਲਾਈ ਦੇ ਕੰਮਾਂ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ। ਤੇ ਉਸ ਦੌਰਾਨ ਅਸੀਂ ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੰਮ੍ਰਿਤਸਰ ਯੂਥ ਕਾਂਗਰਸ ਨੇ ਦਿਹਾਤੀ ਕਾਂਗਰਸ ਵਿੱਚ ਬਲੱਡ ਕੈਂਪ ਲਾਇਆ ਤੇ ਵੱਧ ਤੋਂ ਵੱਧ ਨੌਜਵਾਨਾਂ ਨੇ ਯੋਗਦਾਨ ਦਿੱਤਾ। ਮੈਂ ਨੌਜਵਾਨਾਂ ਦਾ ਬਹੁਤ ਬਹੁਤ ਦਿਲੋਂ ਦੀਆਂ ਗਹਿ- ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਇਸ ਦੇ ਨਾਲ ਨਾਲ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਭਲਾਈ ਦੇ ਕੰਮਾਂ ਦੇ ਵਿੱਚ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾ- ਚਾਹੀਦਾ ਵਾ। ਇਸ ਦੇ ਨਾਲ ਨਾਲ ਸਾਡੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਜੋ ਐਮਪੀ ਆ, ਉਹਨਾਂ ਨੇ ਇੱਕ ਪ੍ਰਣ ਕੀਤਾ ਇਸ ਵਾਰੀ ਵੀ ਵਾਤਾਵਰਨ ਨੂੰ ਵੇਖਦੇ ਹੋਏ ਵੀ ਅੰਮ੍ਰਿਤਸਰ ਨੂੰ ਹਰਿਆ ਭਰਿਆ ਇਹ ਸਿਟੀ ਬਣਾਉਣਾ ਵਾ। ਉਹਦੇ ਲਈ ਉਹਨਾਂ ਨੇ ਦਸ ਲੱਖ ਪੌਦਾ ਲਾਉਣ ਦਾ ਟੀਚਾ ਰੱਖਿਆ, ਜਿਹਦੇ ਨਾਲ ਅੰਮ੍ਰਿਤਸਰ ਯੂਥ ਕਾਂਗਰਸ ਦੀ ਸਾਰੀ ਟੀਮ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਤੇ ਉਹਨਾਂ ਦੇ ਯੋਗਦਾਨ ਦੇ ਨਾਲ ਅੱਜ ਦੋ ਹਜ਼ਾਰ ਬੂਟਾ ਲੋਕਾਂ ਨੂੰ ਵੰਡਿਆ ਗਿਆ ਆ।
ਮੈਂ ਪੰਜਾਬ ਪ੍ਰਦੇਸ਼ ਦੀ ਲੀਲਾ ਵਰਮਾ ਔਰ ਆਲ ਇੰਡੀਆ ਦੀ ਇੰਸਟ੍ਰਕਟਰ ਹਾਂ ਕਾਂਗਰਸ ਸੇਵਾ ਦਲ ਦੀ। ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਸੀ, ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗੇਗਾ ਸੀਐਮਸੀ ਵੱਲੋਂ, ਤੇ ਉਸ ਦੇ ਵਿੱਚ ਜਿਹੜੇ ਇੰਚਾਰਜ ਹੈਗੇ ਸੀ ਉਹ ਰਾਹੁਲ ਹੈਗੇ ਸੀ, ਯੂਥ ਦੇ ਪ੍ਰਧਾਨ ਜਿਹੜੇ, ਉਹਨਾਂ ਨੇ ਇਹ ਸਟੈਪ ਚੁੱਕਿਆ ਸੀ ਕਿ ਅਸੀਂ ਇੱਥੇ ਇੱਕ ਯੂਥ ਕੈਂਪ ਬਲੱਡ ਡੋਨੇਸ਼ਨ ਦਾ ਲਗਾਉਣਾ ਹੈ, ਜਿਹਦੀ ਗੱਲ ਉਹਨਾਂ ਨੇ ਕੀਤੀ ਸੀ ਔਜਲਾ ਸਾਹਿਬ ਦੇ ਨਾਲ। ਔਜਲਾ ਸਾਹਿਬ ਕਹਿੰਦੇ ਸੀ ਕਿ ਵੀ ਮੈਂ ਸ਼ਾਇਦ ਵੀਰਵਾਰ ਨੂੰ ਜਾਂ ਨੈਕਸਟ ਵੀਕ ਨੂੰ ਮੈਂ ਆਵਾਂਗਾ, ਫਿਰ ਲਗਾ ਲਿਓ। ਇਹਨਾਂ ਨੇ ਅੱਜ ਲਗਾਇਆ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਤੇ ਔਜਲਾ ਸਾਹਿਬ ਇੱਥੇ ਆਏ। ਉਹਨਾਂ ਨੇ ਔਜਲਾ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜੇ ਬੰਦੇ ਡੋਨੇਸ਼ਨ ਦੇ ਰਹੇ ਸੀ ਉਹਨਾਂ ਦੇ ਕੋਲ ਖੜੇ ਕਰਕੇ ਉਹਨਾਂ ਤੋਂ ਬਲੱਡ ਵਗੈਰਾ ਲਿੱਤਾ ਔਰ ਉਹਨਾਂ ਨੂੰ ਸ਼ਾਬਾਸ਼ ਦਿੱਤੀ, ਉਹਨਾਂ ਨੂੰ ਸਰਟੀਫਿਕੇਟ ਦੇ ਕੇ ਗਏ ਨੇ। ਕੀਤਾ ਮੈਂ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਅੱਜ ਇਹਨਾਂ ਨੇ ਇਹ ਕੈਂਪ ਲਗਾ ਕੇ ਸਾਰਿਆਂ ਨੂੰ ਜਾਗਰਿਤ ਕੀਤਾ ਹੈ, ਇਸੇ ਤਰ੍ਹਾਂ ਹੀ ਸਾਨੂੰ ਇਹ ਡੋਨੇਸ਼ਨ ਕੈਂਪ ਜਿਹੜੇ ਨੇ ਇਹ ਜ਼ਰੂਰ ਲਗਾਉਣੇ ਚਾਹੀਦੇ ਹੈ। ਜ਼ਰੂਰ ਹੀ ਪੱਚੀ ਛੱਬੀ ਦਾ ਨਹੀਂ, ਦੋ ਕੈਂਪ ਲਗਾਓ, ਵਧੀਆ ਲਗਾਓ, ਡਿਸਿਪਲਿਨ ਵਾਲੇ ਹੋਣ, ਜਿਸ ਦੇ ਵਿੱਚ ਬੱਚੇ ਜਿਹੜੇ ਨੇ ਉਹ ਹੈਲਦੀ ਹੋਣ ਔਰ ਡੋਨੇਟ ਉਹਨਾਂ ਨੇ ਕਰਦੇ ਸਮੇਂ ਉਹ ਤਗੜੇ ਹੋਣ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਕਾਂਗਰਸ ਦਾ ਪ੍ਰਚਾਰ ਵੀ ਰੱਖੇ ਔਰ ਆਪਣੇ ਆਪ ਨੂੰ ਸਿਹਤਮੰਦ ਵੀ ਰੱਖੇ। ਧੰਨਵਾਦ।
ਸਿੰਘ ਸੋਨੂ ਜੰਡਿਆਲਾ ਜੀ, ਮੈਂ ਪੰਜਾਬ ਕਾਂਗਰਸ ਓਬੀਸੀ ਦਾ ਪ੍ਰੈਜ਼ੀਡੈਂਟ ਹਾਂ ਸਟੇਟ, ਔਰ ਅੱਜ ਅਸੀਂ ਅੰਮ੍ਰਿਤਸਰ ਦੇ ਦਿਹਾਤੀ ਦੇ ਦਫ਼ਤਰ ਖੜੇ ਹਾਂ ਕਾਂਗਰਸ ਦੇ, ਔਰ ਸ਼੍ਰੀ ਰਾਹੁਲ ਗਾਂਧੀ ਜੀ ਦਾ, ਸਾਡੇ ਜਿਹੜੇ ਹਰਮਨ ਪਿਆਰੇ ਨੇਤਾ, ਉਹਨਾਂ ਦਾ ਚੁਰੰਜਵਾਂ ਜਨਮ ਦਿਨ ਆ ਤੇ ਉਹ ਮਨਾ ਰਹੇ ਆ। ਔਰ ਬਹੁਤ ਸੋਹਣਾ ਉਪਰਾਲਾ ਕੀਤਾ ਵਾ ਕਾਂਗਰਸ ਦੇ ਵਰਕਰਾਂ ਵੱਲੋਂ। ਅੱਜ ਖੂਨਦਾਨ ਦਾ ਕੈਂਪ ਲਗਾਇਆ। ਖੂਨਦਾਨ ਮਹਾਦਾਨ, ਜਿਸ ਤੋਂ ਵੱਡਾ ਕੋਈ ਦਾਨ ਨਹੀਂ ਮੰਨਿਆ ਗਿਆ, ਤੇ ਜਿਸ ਨੂੰ ਜ਼ਰੂਰਤ ਆ ਉਸ ਨੂੰ ਤੇ ਪਤਾ ਵੀ ਖੂਨ ਦੀ ਜ਼ਰੂਰਤ ਹੈ ਕਿ ਇੱਕ ਬੂੰਦ ਦੀ ਕੀਮਤ ਕੀ ਆ। ਤੇ ਅੱਜ ਖੂਨਦਾਨ ਦਾ ਕੈਂਪ ਜਿਹੜਾ ਲਗਾਇਆ ਗਿਆ, ਉਸ ਦੇ ਵਿੱਚ ਸਾਡੇ ਅਨੇਕਾਂ ਕਾਂਗਰਸ ਦੇ ਸਾਥੀਆਂ ਨੇ ਜਿਹੜਾ ਵਾ ਖੂਨਦਾਨ ਕੀਤਾ। ਔਰ ਉੱਥੇ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਆ ਕਿ ਉਹਨੂੰ ਵੇਖਦੇ ਹੋਏ ਸਾਡੇ ਕੁਝ ਜਰਨਲਿਸਟ ਵੀਰ ਜਿਹੜੇ ਆ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ ਕਿ ਖੂਨਦਾਨ ਜਿਹੜਾ ਦੇਣਾ ਬਹੁਤ ਜ਼ਰੂਰੀ ਹੈ। ਕਿਤੇ ਕਿਸੇ ਦੇ ਜਦੋਂ ਕੰਮ ਆਉਂਦਾ, ਲੋੜ ਪੈਣ ਤੇ ਉਹਨੂੰ ਪਤਾ ਹੁੰਦਾ ਵਿਚਾਰੇ ਨੂੰ, ਜਿਸ ਤਰ੍ਹਾਂ ਲੱਗੇ ਉਹੀ ਜਾਣੇ। ਦੂਸਰਾ, ਅੱਜ ਅਸੀਂ ਜਿਹੜਾ ਗੁਰੂ ਨਗਰੀ ਦੇ ਵਿੱਚ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਨੇ ਇੱਕ ਮੁਹਿੰਮ ਚਲਾਈ ਆ, ਅਸੀਂ ਸਾਰਾ ਰਲ ਕੇ ਵੀ ਦਸ ਲੱਖ ਰੁੱਖ ਜਿਹੜਾ ਵਾ ਅੰਮ੍ਰਿਤਸਰ ਚ ਲਾਉਣਾ, ਤੇ ਪੰਜਾਹ ਦੇ ਪੰਜਾਹ ਹਜ਼ਾਰ ਦੇ ਕਰੀਬ ਅਸੀਂ ਜਿਹੜਾ ਵਾ ਉਹ ਕਰ ਚੁੱਕੇ ਆ ਹੁਣ ਤੱਕ, ਤੇ ਦੋ ਹਜ਼ਾਰ ਅੱਜ ਅਸੀਂ ਲਾਉਣ ਲੱਗੇ ਆ। ਤੇ ਇਹ ਮੇਰੇ ਹਿਸਾਬ ਨਾਲ ਬਹੁਤ ਵੱਡਾ ਮੈਸੇਜ ਆ, ਇੱਕ ਰੁੱਖ ਤੇ ਸੌ ਸੁੱਖ। ਅੱਜ ਸਾਡਾ ਵਾਤਾਵਰਨ ਜਿਹੜਾ ਵਾ ਉਹ ਸਾਡੇ ਤੋਂ, ਸਾਨੂੰ ਨੇਚਰ ਨੇ ਦਿੱਤਾ ਬਹੁਤ ਕੁਝ, ਪਰ ਉਹਦੇ ਬਦਲੇ ਅਸੀਂ ਕੁਝ ਨਹੀਂ ਦਿੱਤਾ। ਕੁਦਰਤ ਨਾਲ ਬਹੁਤ ਖਿਲਵਾੜ ਕੀਤਾ ਇਨਸਾਨ ਨੇ। ਅੱਜ ਦਿਨੋਂ ਦਿਨ ਰੁੱਖ ਵੱਢੀ ਗਏ, ਸੜਕਾਂ ਬਣਾਈ ਗਏ। ਜਦੋਂ ਸੜਕਾਂ ਤੇ ਚੱਲਣ ਵਾਲੇ ਬੰਦੇ ਹੀ ਨਾ ਮਿਲੇ ਤੇ ਫਿਰ ਕੀ ਕਰਾਂਗੇ ਆਪਾਂ? ਅੱਜ ਤੁਸੀਂ ਸੜਕ ਤੇ ਵੇਖੋ, ਕਿਤੇ ਰੁੱਖ ਨਹੀਂ ਕੋਈ। ਅੱਗੇ ਜਾਂਦੇ ਹੁੰਦੇ ਸੀ ਤੇ ਪਹਿਲਾਂ ਸੜਕਾਂ ਤੇ ਖੇਤਾਂ 'ਚ ਰੁੱਖ ਹੁੰਦੇ ਸੀ। ਅੱਜ ਧੜਾ ਧੜ ਰੁੱਖ ਵੱਢ ਵੱਢ ਕੇ ਸੁੱਟਤੇ ਸੜਕਾਂ ਤੇ, ਦੂਰ ਦੂਰ ਤੱਕ ਰੁੱਖ ਨਹੀਂ ਕਿਤੇ ਨਜ਼ਰ ਆਉਂਦਾ। ਟੈਂਪਰੇਚਰ ਸੰਤਾਲੀ ਤੋਂ ਅੜਤਾਲੀ ਡਿਗਰੀ ਪਹੁੰਚ ਗਿਆ। ਜੇ ਕਿਤੇ ਡਰ ਆ ਕਿ ਚਾਰ ਪੰਜ ਹੋਰ ਵੱਧ ਗਿਆ ਤੇ ਫਿਰ ਤੇ ਬੰਦੇ ਦਾ ਜੀਣਾ ਮੁਸ਼ਕਲ ਹੋ ਜੂ।